ਉੱਨੀ ਸੌ ਨੜਿੰਨਵੇਂ ਦੀ ਲੱਗੀ ਆ ਤੇ ਪੁਰਾਣੀ ਭੱਠੀ ਆ। ਇਹ ਰੇਲ ਗੱਡੀ ਵਾਂਗੂ ਬਾਪੂ ਪੀਪੇ ਲਾ ਐ ਲਾਈਨ ਲਾਈ ਪਈ ਆ। ਹੈ, ਕੀ ਬਾਤ ਹੈ। ਇਟਲੀ 'ਚ ਪੀਜ਼ੇ ਕਹਿੰਦੇ ਐਂ ਬਣਦੇ ਆ, ਤੇ ਸਾਡੇ ਤਾਂ ਫਿਰ ਪੰਜਾਬ 'ਚ ਭਾਈ ਦੇ ਆਟੇ ਵਾਲੇ ਬਿਸਕੁਟ ਐਂ ਬਣਦੇ ਆ, ਹਨਾ। ਦੋ ਕਿਲੋ ਆਟਾ, ਸਵਾ ਕਿਲੋ ਚੀਨੀ, ਕਿਲੋ ਘਿਓ ਤੇ ਕਿਲੋ ਦੁੱਧ। ਕਿਵੇਂ ਲੱਗਦਾ ਬੀਬੀ ਜਰਾ ਇਹ ਪੁਰਾਣਾ ਪਿਛੋਕੜ ਆਪਣਾ, ਹਨਾ?
ਬਹੁਤ ਵਧੀਆ ਲੱਗਦਾ।
ਤੇ ਤੁਸੀਂ ਹੱਥ ਵੀ ਕਾਲੇ ਕਰੀ ਫਿਰਦੇ ਹੋ।
ਹਾਂ, ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ। ਭੱਠੀਆਂ ਬਹੁਤ ਨੇ, ਸ਼ਹਿਰਾਂ 'ਚ ਵੀ ਬਹੁਤ ਨੇ। ਇਹ ਪੇਂਡੂ ਭੱਠੀ ਦਾ ਕੀ ਰਾਜ਼ ਕੀ ਆ ਵੀ ਇੱਥੇ ਲੋਕਾਂ ਦਾ ਆ ਕੇ ਬਹਿਣਾ ਜਾਂ ਇੱਥੇ ਹੀ ਬਿਸਕੁਟ ਬਣਾਉਣੇ?
ਪੇਂਡੂ ਐ ਜੀ, ਇੱਕ ਤਾਂ ਜਗ੍ਹਾ ਸਾਫ਼ ਸੁਥਰੀ ਆ, ਇੱਕ ਘਰ ਦੀ ਫੈਮਿਲੀ ਆ ਸਾਰੀ, ਕੋਈ ਨਸ਼ੇ ਪੱਤੇ ਵਾਲਾ ਨਹੀਂ, ਕੋਈ ਜਰਦੇ ਬੀੜੀ ਵਾਲਾ ਨਹੀਂ ਗਾ।
ਹੂੰ ਹਾਂ ਹਾਂ
ਤੇ ਬਾਕੀ ਪੀਪੇ ਲ- ਰੱਖ ਕੇ ਲੋਕ ਘਰੇ ਚਲੇ ਜਾਂਦੇ ਆ, ਵਿਸ਼ਵਾਸ ਆ।
ਭੈਣ ਨੂੰ ਵੀ ਦੇਣੇ ਆ ਤੇ ਗੁੱਡੀ ਨੂੰ ਵੀ ਦੇਣੇ ਆ, ਭੂਆ ਆਪਦੀ ਭੂਆ ਨੂੰ ਵੀ ਦੇਣੇ ਆ।
ਹਾਂ, ਭੂਆ ਨੂੰ ਵੀ ਦੇਣੇ ਨੇ, ਆਪਦੀ ਭੂਆ ਨੂੰ ਵੀ ਦੇਣੇ ਨੇ।
ਆਹ ਮਹੀਨੇ ਦੀ ਐਨ ਉਡੀਕ ਵੀ ਹੁੰਦੀ ਹੈ ਹਨਾ ਭੈਣਾਂ ਨੂੰ ਤੇ ਕੁੜੀਆਂ ਨੂੰ,
ਹਾਂ, ਉਡੀਕ ਵੀ ਭੈਣਾਂ ਨੂੰ ਉਡੀਕ ਹੁੰਦੀ ਹੈ, ਧੀਆਂ ਨੂੰ ਉਡੀਕ ਹੁੰਦੀ ਹੈ ਵੀ ਸਾਡਾ ਡੈਡੀ ਆਊ ਜਾਂ ਭੈਣ ਆਊ ਜਾਂ ਭਾਈ ਆਊ, ਕੁਛ ਤਾਂ ਆਊਗਾ ਨਾ।
ਡੈਡੀ ਆਊ। ਹਾਂ ਹੂੰ ਇਹ ਸੀਜ਼ਨ ਫਿਰ ਬਾਈ ਕਿੰਨੇ ਕੁ ਦਿਨ ਦਾ ਹੁੰਦਾ?
ਇਹ ਹੁੰਦਾ ਡੇਢ ਡੇਢ ਕੁ ਮਹੀਨੇ ਦਾ ਜੀ।
ਡੇਢ ਕੁ ਮਹੀਨੇ ਦਾ। ਅੱਜ ਕੱਲ੍ਹ ਰਿਵਾਜ ਚੱਲ ਪਿਆ ਮੁੱਲ ਜੇ ਦਾ।
ਵਧੀਆ ਨਹੀਂ ਹੁੰਦੇ ਜਿੰਨੇ ਇਹ ਸਵਾਦ ਲੱਗਦੇ ਨੇ।
ਹੂੰ ਉੱਨੀ ਸੌ ਨੜਿੰਨਵੇਂ ਦੀ ਲੱਗੀ ਆ ਇਹ, ਪਿੰਡ ਘਗਰਾਣੇ। ਇਹਦੇ ਹਿਸਾਬ ਵੀ ਪੁਰਾਣਾ ਹੀ ਆ, ਛਾਪੜੀ ਪਾਈ ਹੋਈ ਆ, ਜਾਂ ਇਹ ਭੱਠੀ ਵੀ ਉਨੀ ਉਸੇ ਟਾਈਪ ਦੀ ਰੱਖੀ ਆ ਤੁਸੀਂ?
ਇਹ ਇੱਥੋਂ ਹੀ ਜੰਮੇ ਆ, ਇੱਥੋਂ ਹੀ ਪਲੇ ਆ, ਇੱਥੇ ਹੀ ਇਹਦੇ ਵਿੱਚ ਹੀ ਰਲ ਜਾਣਾ।
ਹੂੰ ਹਾਂ, ਇਹਦੇ ਵਿੱਚ ਹੀ ਰਲ ਜਾਣਾ।
ਹਾਂ,
ਕਿਆ ਬਾਤ ਹੈ। ਇੱਕ ਦਿਨ ਚ ਕਿੰਨੇ ਕੁ ਬਿਸਕੁਟ ਇੱਥੇ ਨਿਕਲ ਜਾਂਦੇ ਆ?
ਇੱਕ ਅੱਸੀ ਨੱਬੇ ਕਿਲੋ ਆਟਾ ਕੱਢ ਦਿੰਦੇ।
ਅੱਸੀ ਨੱਬੇ ਕਿਲੋ ਆਟਾ ਨਿਕਲ ਜਾਂਦਾ। ਕੀ ਨਾਮ ਆ ਤੁਹਾਡਾ, ਦੱਸ ਦਿਓ।
ਮੇਰਾ ਨਾਮ ਦਰਸ਼ਨ ਸਿੰਘ।
ਦਰਸ਼ਨ ਸਿੰਘ ਬਾਈ। ਤੇ ਬਾਈ ਕਿੰਨੇ ਕੁ ਸਾਲ ਦੀ ਇਹ ਪੁਰਾਣੀ ਭੱਠੀ ਆ?
ਇਹ ਹੋ ਗਏ ਵੀਹ ਪੱਚੀ ਸਾਲ ਜੀ।
ਵੀਹ ਪੱਚੀ ਸਾਲ। ਉੱਨੀ ਸੌ ਉੱਨੀ ਸੌ ਨੜਿੰਨਵੇਂ ਦੀ ਲੱਗੀ ਆ ਤੇ ਪੁਰਾਣੀ ਭੱਠੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਅੰਦਰ ਜਾਂਦੇ ਕਿੱਥੇ ਆ। ਉਹ ਚਲੇ ਗਏ। ਇਟਲੀ 'ਚ ਪੀਜ਼ੇ ਕਹਿੰਦੇ ਐਂ ਬਣਦੇ ਆ। ਪੁਰਾਣੀਆਂ ਭੱਠੀਆਂ ਉਹਨਾਂ ਦੀਆਂ ਇਹੋ ਜਿਹੀਆਂ ਸੀ
ਹਾਂ, ਪੀਜ਼ੇ ਇੱਦਾਂ ਹੀ ਬਣਾਉਂਦੇ ਸੀ ਪੁਰਾਣੀਆਂ ਪੁਰਾਣੀਆਂ ਭੱਠੀਆਂ 'ਤੇ ਇੱਦਾਂ ਹੀ ਪੀਜ਼ੇ ਬਣਾਉਂਦੇ ਸੀ।
ਹੈ, ਐਂ ਬਣਾਉਂਦੇ ਸੀ ਨਾ।
ਹਾਂ ਜੀ ਹਾਂ।
ਤੇ ਸਾਡੇ ਤਾਂ ਫਿਰ ਪੰਜਾਬ 'ਚ ਭਾਈ ਦੇ ਆਟੇ ਵਾਲੇ ਬਿਸਕੁਟ ਐਂ ਬਣਦੇ ਆ, ਹਨਾ। ਇਹ ਸੀਜ਼ਨ ਫਿਰ ਬਾਈ ਕਿੰਨੇ ਕੁ ਦਿਨ ਦਾ ਹੁੰਦਾ?
ਇਹ ਹੁੰਦਾ ਡੇਢ ਡੇਢ ਕੁ ਮਹੀਨੇ ਦਾ ਜੀ।
ਡੇਢ ਕੁ ਮਹੀਨੇ ਦਾ। ਕਿਹੜੇ ਪਿੰਡੋਂ ਆਏ ਹੋ ਬੀਬੀ ਤੁਸੀਂ?
ਜਰਤੌਲੀ।
ਜੜਤੌਲੀ ਤੋਂ ਆਏ ਹੋ।
ਹਾਂਜੀ।
ਬੀਬੀ ਕਿਵੇਂ ਲੱਗਦਾ ਫਿਰ ਆਪ ਹੀ ਆਪਦੇ ਹੱਥੋਂ ਨਾਲ ਕੱਢਦੇ ਹੋ? ਤੇ ਕੀ ਕੀ ਪਾਇਆ ਵਿੱਚ?
ਇਹ ਸਿੱਧਾ ਆਟਾ, ਚੀਨੀ, ਘਿਓ, ਦੁੱਧ।
ਸਿੱਧਾ ਕੀ ਲੈ ਕੇ ਆਏ ਸੀ? ਹਾਂ ਠੀਕ ਹੈ।
ਹਾਂਜੀ।
ਸਿੰਪਲ ਘਿਓ ਵਾਲੇ ਕਿ ਦੇਸੀ ਵਾਲੇ?
ਨਹੀਂ, ਸਿੰਪਲ ਵਾਲੀ ਬਣਾਏ।
ਸਿੰਪਲ ਵਾਲੇ ਬਣਾਏ ਨੇ। ਦੇਖ ਲਓ ਵੀ ਬੀਬੀ ਆਪਦੇ ਹੱਥਾਂ ਨਾਲ। ਕਿਵੇਂ ਲੱਗਦਾ ਬੀਬੀ ਜਰਾ ਇਹ ਪੁਰਾਣਾ ਪਿਛੋਕੜ ਆਪਣਾ, ਹਨਾ?
ਬਹੁਤ ਵਧੀਆ ਲੱਗਦਾ।
ਤੇ ਤੁਸੀਂ ਹੱਥ ਵੀ ਕਾਲੇ ਕਰੀ ਫਿਰਦੇ ਹੋ।
ਹਾਂ, ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਵੀ ਸੰਤੁਸ਼ਟੀ ਆ ਵੀ ਹਾਂ ਵਧੀਆ ਕੱਢ ਰਹੇ ਹੋ ਜਾਂ ਆਪਦੇ ਮੂੰਹ ਅੱਖੀ ਨਿਕਲ ਰਹੇ ਆ?
ਬਹੁਤ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ। ਇਹ ਬਾਪੂ ਜੀ ਕਿੱਥੋਂ ਆਏ ਨੇ? ਬਾਪੂ ਕਿੱਥੋਂ ਆਏ ਹੋ ਤੁਸੀਂ?
ਜਰਦੌਲੀ ਤੋਂ, ਜਰਦੌਲੀ ਤੋਂ ਜੀ।
ਜੜਤੌਲੀ ਤੋਂ। ਇਹ ਰੇਲ ਗੱਡੀ ਵਾਂਗੂ ਬਾਪੂ ਪੀਪੇ ਲਾ ਐ ਲਾਈਨ ਲਾਈ ਪਈ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਦੇਖ ਲਓ, ਧੀ ਨੂੰ ਦੇਣੇ ਆ ਕਿ ਭੈਣ ਹੋਣਾ ਨੂੰ?
ਧੀ ਨੂੰ, ਧੀ ਹੋਣਾ ਨੂੰ, ਮੈਂ ਭੈਣ ਨੂੰ।
ਕਿਆ ਬਾਤ ਹੈ।
ਤੇ
ਇਹ ਸੰਧਾਰਿਆਂ ਦਾ ਰਿਵਾਜ ਆ ਪੁਰਾਣਾ ਸਾਡਾ,
ਹਾਂਜੀ, ਰੀਤੀ ਰਿਵਾਜ ਆ।
ਤੇ ਆਹ ਮਹੀਨੇ ਦੀ ਐਨ ਉਡੀਕ ਵੀ ਹੁੰਦੀ ਹੈ ਹਨਾ ਭੈਣਾਂ ਨੂੰ ਤੇ ਕੁੜੀਆਂ ਨੂੰ,
ਹਾਂ, ਉਡੀਕ ਵੀ ਭੈਣਾਂ ਨੂੰ ਉਡੀਕ ਹੁੰਦੀ ਆ, ਧੀਆਂ ਨੂੰ ਉਡੀਕ ਹੁੰਦੀ ਆ ਵੀ ਸਾਡਾ ਡੈਡੀ ਆਊ ਜਾਂ ਭੈਣ ਆਊ ਜਾਂ ਭਾਈ ਆਊ, ਕੁਛ ਤਾਂ ਆਊਗਾ ਨਾ।
ਡੈਡੀ ਆਊ। ਹਾਂ ਹੂੰ ਹੂੰ ਸੰਧਾਰੇ ਵਾਲੇ ਬਿਸਕੁਟ
ਹਾਂਜੀ, ਹਾਂ ਹਾਂ, ਸੰਧਾਰੇ ਵਾਲੇ ਬਿਸਕੁਟ, ਮੁੱਲ ਦੇ ਬਿਸਕੁਟ ਨਹੀਂ, ਇਹ ਬਿਸਕੁਟ।
ਅੱਜ ਕੱਲ੍ਹ ਰਿਵਾਜ ਚੱਲ ਪਿਆ ਮੁੱਲ ਜੇ ਦਾ।
ਹਾਂਜੀ, ਉਹ ਇੰਨੇ ਵਧੀਆ ਨਹੀਂ ਹੁੰਦੇ ਜਿੰਨੇ ਇਹ ਸਵਾਦ ਲੱਗਦੇ ਨੇ।
ਤੇ ਹੂੰ ਭੈਣ ਨੂੰ ਵੀ ਦੇਣੇ ਆ ਤੇ ਗੁੱਡੀ ਨੂੰ ਵੀ ਦੇਣੇ ਆ, ਭੂਆ ਆਪਦੀ ਭੂਆ ਨੂੰ ਵੀ ਦੇਣੇ ਆ।
ਹਾਂ, ਭੂਆ ਨੂੰ ਵੀ ਦੇਣੇ ਨੇ, ਆਪਦੀ ਭੂਆ ਨੂੰ ਵੀ ਦੇਣੇ ਨੇ।
ਕਿੰਨੇ ਪੀਪੇ ਦੇਣੇ ਆ?
ਪੀਪਾ ਤਾਂ ਇੱਕੋ ਹੀ ਆ, ਜੇ ਫੇਰ ਵਾਰੀ ਆਜੂ ਫੇਰ ਆ ਆ ਜਾਂਗੇ।
ਇੱਕ ਪੀਪੇ ਦੀ ਤੁਹਾਡੀ ਵਾਰੀ ਅੱਜ ਆਈ ਆ, ਠੀਕ ਹੈ।
ਅੱਜ ਆਈ ਆ।
ਇਹ ਤੋਂ ਪਹਿ- ਪਹਿਲਾ ਪੀਪਾ ਹੈ ਕਿ ਦੂਜਾ?
ਹਾਂਜੀ, ਇਹ ਪਹਿਲਾਂ ਹੀ ਆ ਜੇ,
ਦੂਜਾ ਨੰਬਰ ਅੱਜ ਲਾ ਜਾਣਾ,
ਅੱਜ ਲੱਗ ਜੂ ਜਾਂ ਲੈ ਕੇ ਆਵਾਂਗੇ।
ਠੀਕ ਹੈ।
ਹਾਂ, ਉਦੋਂ ਲੱਗੂਗਾ।
ਤੇ ਅਹ, ਕਿੰਨੇ ਕੁ ਚਿਰ ਬਾਪੂ ਤੁਹਾਡੀ ਦਾੜੀ ਚਿੱਟੀ ਹੋ ਗਈ ਹਨਾ,
ਹਾਂ, ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ।
ਤੇ ਕਿੰਨੇ ਕੁ- ਕਿੰਨੇ ਕੁ ਸੰਧਾਰੇ ਦੇ ਤੇ ਹੁਣ ਤੱਕ?
ਸੰਧਾਰੇ ਤਾਂ ਦੇਈ ਜਾਂਦੇ ਆ, ਸਾਲ ਬਾਅਦ ਦੇਈ ਜਾਂਦੇ ਹਾਂ ਸੰਧਾਰਾ।
ਕਿਵੇਂ ਲੱਗਦਾ
ਹੈਂ, ਬਹੁਤ ਵਧੀਆ ਲੱਗਦਾ।
ਦਾਨ ਪੁੰਨ ਇਹ ਕੁੜੀਆਂ ਨੂੰ ਹਨਾ, ਇਹ ਬਣੇ ਇਹੀ ਰਿਵਾਜ ਬਣਿਆ ਨਾ,
ਹਾਂ, ਦਾਨ ਪੁੰਨ ਹੀ ਇਹ ਜੀ ਭੈਣ ਭਾਈ ਦਾ ਆਪਸ ਵਿੱਚ ਹੀ ਮੇਲ ਮੂਲ ਹੋ ਜਾਂਦਾ।
ਤੇ ਉਹ ਮਲਾਪ,
ਹਾਂ, ਟੁੱਟੇ ਹੋਏ ਰਿਸ਼ਤੇਦਾਰ ਮਿਲ ਜਾਂਦੇ ਨੇ, ਦੁੱਖ ਸੁੱਖ ਦੀਆਂ ਗੱਲਾਂ ਕਰ ਲੈਂਦੇ ਨੇ।
ਠੀਕ ਹੈ। ਅਸਲ ਜ਼ਿੰਦਗੀ ਕੀ ਹੈ?
ਅਸਲ ਜ਼ਿੰਦਗੀ ਤਾਂ ਇੱਥੋਂ ਆਪਾਂ ਨਾਲ ਤਾਂ ਕੁਛ ਲੈ ਕੇ ਨਹੀਂ ਜਾਣਾ ਹੈਗਾ, ਹੱਸ ਖੇਡ ਜਾਣਾ, ਉਹੀ ਜ਼ਿੰਦਗੀ ਆ ਅਸਲ।
ਹਾਂ, ਜਿਹੜਾ ਆਹ ਮੇਲੇ ਗੇਲੇ ਹਾਸਾ ਠੱਠਾ ਆਹ ਤੇ ਉਹ ਮਲਾਪ ਸਾਡੇ।
ਹਾਂ, ਇਹ ਇਹੀ ਜ਼ਿੰਦਗੀ ਆ, ਪੈਸੇ ਨਾਲ ਜ਼ਿੰਦਗੀ ਨਹੀਂ ਬਣਦੀ।
ਹੂੰ ਹੂੰ
ਕੁਛ ਖੁਸ਼ੀ ਨਾ ਤਾਂ ਐਵੇਂ ਪੈਸੇ ਵਾਲੇ ਤਾਂ ਚੁੱਪਚਾਪ ਹੀ ਰਹਿੰਦੇ ਹੁੰਦੇ ਨੇ।
ਕਹਿੰਦੇ ਪੈਸਾ ਤਾਂ ਥੇਹਾਂ 'ਚ ਵੀ ਬਥੇਰਾ ਰੁਲਦਾ ਫਿਰਦਾ, ਬੜੀ ਦੁਨੀਆ ਪਰੇ ਤੋਂ ਪਰੇ ਪਈ ਆ ਹਨਾ, ਚੱਕੀ ਫਿਰਦੀ ਆ, ਪਰ ਆਹ ਦਾਨ ਪੁੰਨ ਕਰਨ ਦਾ ਤਾਂ ਨਹੀਂ ਹਰੇਕ ਨੂੰ ਮੌਕਾ ਮਿਲਦਾ।
ਬਹੁਤ ਪਿਆ ਪਰੇ ਤੋਂ ਪਰੇ ਪਈ ਆ। ਹਾਂਜੀ ਹਾਂਜੀ, ਨਾ ਇਹ ਹਰੇਕ ਨੂੰ ਮੌਕਾ ਨਹੀਂ ਮਿਲਦਾ ਹੈਗਾ ਦਾਨ।
ਧੀ ਦਾ ਦਾਨ।
ਹਾਂ, ਉਹੀ ਕਰ ਸਕਦਾ ਜਿਹਦੇ ਕਰਮਾਂ 'ਚ ਲਿਖਿਆ ਹੋਵੇ।
ਹੂੰ ਬਾਪੂ ਜੀ ਸਤਿ ਸ਼੍ਰੀ ਅਕਾਲ।
ਹੂੰ, ਠੀਕ ਹੈ ਜੀ।
ਤੁਸੀਂ ਕੀ ਨਾਮ ਬਾਪੂ ਜੀ ਤੁਹਾਡਾ?
ਮੇਰਾ ਨਾਮ ਬਰਿੰਦਰ ਸਿੰਘ ਹੈ।
ਕਿਹੜਾ ਪਿੰਡ ਆ ਬਾਪੂ? ਤੁਸੀਂ ਵੀ ਚੜਦੌਲੀ ਦੇ। ਤੁਸੀਂ ਕਿੰਨੇ ਬੀਪੀ ਲੈ ਕੇ ਆਏ ਅੱਜ?
ਅੱਠ ਕਿਲੋ ਦਾ, ਅੱਠ ਕਿਲੋ।
ਅੱਠ ਕਿਲੋ ਆ। ਉਹ ਬੀਬੀ ਆਪਣੀ ਸੀਗੇ?
ਹਾਂਜੀ ਹਾਂਜੀ,
ਹਾਂ, ਪਹਿਲੀ ਬੀਬੀ ਉਹ ਆਪਣੀ ਸੀ। ਬਾਪੂ ਮੈਂ ਦੇਖਿਆ ਵੀ ਇੱਥੇ ਜਿਹੜਾ ਪੁਰਾਣਾ ਆਪਣਾ ਇਹ ਚੱਲਿਆ ਆ ਰਿਹਾ, ਜਿਵੇਂ ਪਿੰਡਾਂ 'ਚ ਭੱਠੀ, ਇੱਧਰ ਨੂੰ ਮਾੜਾ ਜਿਹਾ ਦਿਖਾਈ ਹੈ ਨਹੀਂ ਮਾਰ ਕੇ, ਤੇ ਪੁਰਾਣਾ ਟਾਈਪ ਹੀ ਭੱਠੀ ਲੱਗੀ ਆ, ਇਹ ਐਵੇਂ ਜਿੱਕਣੀ ਹੁੰਦੀ ਸੀ ਨਾ ਪਹਿਲਾਂ, ਮਿੱਟੀ ਵਾਲੀ ਭੱਠੀ ਆ ਇਹ, ਤੇ ਪੀਪਿਆਂ ਦੀ ਵੀ ਉਵੇਂ ਹੀ ਛਪੜੀ ਪਈ ਹੋਈ ਆ ਤੇ ਲਾਈਨ ਵੀ ਲੱਗੀ ਹੋਈ ਆ ਰੇਲ ਗੱਡੀ ਵਾਂਗੂ।
ਰੀਤੀ ਰਿਵਾਜ। ਹਾਂਜੀ
ਤੇ ਬਾਪੂ ਹੁਣਾਂ ਦਾ ਬੀਬੀ ਆਪਾਂ ਪਹਿਲਾਂ ਗੱਲ ਕੀਤੀ ਤੇ ਬਾਪੂ ਬੈਠਾ ਆਰਾਮ ਨਾਲ ਐਨ।
ਹਾਂਜੀ
ਬਾਪੂ ਇਹ ਸਮਾਂ ਅੱਜ ਕੱਲ ਕਿਸੇ ਕੋਲ ਹੈ ਨਹੀਂ, ਸ਼ਹਿਰਾਂ ਦੀ ਮੈਂ ਗੱਲ ਕਰਾਂ ਜੀ।
ਹਾਂਜੀ,
ਤਾਂ ਪਿੰਡਾਂ 'ਚ ਖਾਸ ਇਹੀ ਹੋ ਗਿਆ।
ਅੱਛਾ, ਤੁਹਾਡਾ ਪਿੰਡ 'ਚ ਨਹੀਂ ਮੇਲ ਹੋਇਆ, ਇੱਥੇ ਭੱਠੀ ਤੇ ਹੋ ਗਿਆ।
ਆ ਹੁਣ ਹੁੰਦਾ ਹੈਗਾ ਜਾਣੀ ਆਪਾਂ ਮਿਲਣੇ ਨਿਕਲ ਗਏ, ਜਿਵੇਂ ਆ ਬੈਠੇ ਹੁਣ ਦੋ ਘੰਟਿਆਂ ਦੇ, ਇਹ ਨਹੀਂ ਟਾਈਮ ਲੱਭਦਾ।
ਪਿੰਡ ਹੁੰਦਾ ਰਹਿੰਦਾ ਪਰ ਇੱਕ ਦੂਜੇ ਨੂੰ ਹਾਂ ਐ ਨਹੀਂ।
ਹੂੰ
ਪਹਿਲਾਂ ਕਬੱਡੀ ਖੇਡਦੇ, ਫੁੱਟਬਾਲ ਖੇਡਦੇ, ਹਾਕੀ ਖੇਡਦੇ ਸਕੂਲਾਂ 'ਚ।
ਹੂੰ ਹਾਂ
ਇਹ ਗੱਲਾਂ ਦੇ ਆਏ ਸੀਗੇ ਮੋਬਾਈਲ ਹੁਣ ਇਹ ਹੈ ਨਹੀਂ ਸੀਗੇ।
ਹੂੰ
ਸਿਆਣੇ ਕਹਿੰਦੇ ਹੁੰਦੇ ਸੀ, ਬੰਦਾ ਜ਼ੋਰ ਦਾ ਗਰੀਬ ਨਾ ਹੋਵੇ, ਉਹ ਚਾਹੇ ਗਰੀਬੀ ਹੋਵੇ ਬਸ। ਖਾਣ ਪੀਣ ਨੂੰ ਘਿਓ, ਦੇਸੀ ਘਿਓ, ਦੁੱਧ ਪੀਣ ਨੂੰ ਹਰੇਕ ਦੇ ਘਰੇ ਮੱਝਾਂ ਦੋ ਦੋ ਚਾਰ ਚਾਰ ਰੱਖੀਆਂ ਹੁੰਦੀਆਂ ਸੀ।
ਹੂੰ ਵੀ ਜੇ ਉਹਦੇ ਵੀ ਜੇ ਜਾਨ ਆ ਤਾਂ ਜਹਾਨ ਆ।
ਸਰੀਰ ਡਾਕਟਰ ਵਰਗੇ ਸੀ। ਹੁਣ ਤਾਂ ਮੁੰਡੇ 'ਚ ਦਮ ਹੀ ਨਹੀਂ ਹੈਗਾ। ਹਾਂ ਹਾਂ
ਸੋ ਇਸ ਵੇਲੇ ਭੱਠੀ ਤੇ ਆ ਤੇ ਬਾਈ ਹੁਣਾਂ ਨਾਲ ਵੀ ਗੱਲ ਕਰਦੇ ਆ। ਬਾਈ ਅਹ, ਬਾਈ ਸਤਿ ਸ਼੍ਰੀ ਅਕਾਲ।
ਹਾਂ।
ਬਾਈ ਜੱਗੀ ਜੀ ਹੋਣੀ, ਬਾਈ ਕੀ ਕਹੋਗੇ ਬਾਪੂ ਜਿਹੜੇ ਮੇਲੇ ਕਰਦੇ ਆ ਤੁਹਾਡੇ ਕਰਕੇ ਜਾਂ ਭੱਠੀ ਭੱਠੀ ਨੂੰ ਕਿੰਨਾ ਟਾਈਮ ਹੋ ਗਿਆ?
ਭੱਠੀ ਸਾਡੀ ਉੱਨੀ ਸੌ ਨੜਿਨਵੇਂ ਲੱਗੀ।
ਉੱਨੀ ਸੌ ਨੜਿਨਵੇਂ ਦੀ ਲੱਗੀ ਆ ਇਹ ਪਿੰਡ ਘਗਰਾਣੇ।
ਘੱਗਰਾ।
ਤੇ ਕਿਵੇਂ ਲੱਗਦਾ ਜਦੋਂ ਬਿਸਕੁਟ ਕਢਾਉਣ ਆਉਂਦੇ ਆ ਲੋਕ?
ਬਹੁਤ ਵਧੀਆ ਲੱਗਦਾ।
ਹੂੰ
ਲੋਕ ਆਉਂਦੇ ਆ ਪਿੰਡਾਂ 'ਚ, ਗੱਲਾਂ ਬਾਤਾਂ ਕਰਦੇ ਆ, ਬੈਠੇ ਆ।
ਹੂੰ ਇਹਦੇ ਹਿਸਾਬ ਵੀ ਪੁਰਾਣਾ ਹੀ ਆ, ਛਾਪੜੀ ਪਾਈ ਹੋਈ ਆ, ਜਾਂ ਇਹ ਭੱਠੀ ਵੀ ਉਨੀ ਉਸੇ ਟਾਈਪ ਦੀ ਰੱਖੀ ਆ ਤੁਸੀਂ, ਹਨਾ?
ਪੁਰਾਣਾ ਉਸੇ ਟਾਈਮ ਕੱਚੀ ਭੱਠੀ
ਕੱਚੀ ਭੱਠੀ ਆ ਤੇ ਕੱਚਿਆਂ 'ਚ ਸਕੂਨ ਵੀ ਆ।
ਸਕੂਲ ਰੱਖੇ ਨੇ।
ਹੂੰ ਤੇ ਕੱਚਿਆਂ 'ਚ ਸਕੂਨ ਆ ਬਾਪੂ, ਕੱਚਿਆਂ 'ਚ ਸਕੂਨ ਆ। ਆ ਕੱਚੀ ਮਿੱਟੀ ਤੇ ਬੈਠੇ ਆ,
ਹਾਂਜੀ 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 ਇਹਨਾਂ ਪਿਆਰ ਆ ਕੱਚੀ ਮਿੱਟੀ ਨਾਲ, ਪਿਆਰ ਆ, ਪੱਕੀ ਨਾਲ ਨਹੀਂ ਹੈਗਾ।
ਕੱਚੀ ਨਾਲ, ਹਨਾ? ਹੂੰ
ਪੱਕੀ ਦਾ ਥੋੜਾ ਚਿਰ ਬਾਅਦ ਤੇ ਖਤਮ ਕਰ ਦਿੰਦੀ ਆ ਬੰਦੇ ਨੂੰ।
ਇਹ ਤਾਂ ਹੈਗਾ ਹੀ ਆ।
ਇਹ ਇੱਥੋਂ ਹੀ ਜੰਮੇ ਆ, ਇੱਥੋਂ ਹੀ ਪਲੇ ਆ, ਇੱਥੇ ਹੀ ਇਹਦੇ ਵਿੱਚ ਹੀ ਰਲ ਜਾਣਾ।
ਹੂੰ ਹਾਂ, ਇਹਦੇ ਵਿੱਚ ਹੀ ਰਲ ਜਾਣਾ।
ਹਾਂ
ਕਿਆ ਬਾਤ ਹੈ। ਸੋ ਮਿੱਟੀ ਨਾਲ ਜੁੜੀਆਂ ਹੋਈਆਂ ਗੱਲਾਂ ਆਪਾਂ ਅੱਜ ਕੀਤੀਆਂ ਨੇ ਤੇ ਮਿੱਟੀ ਨਾਲ ਜੁੜਨਾ ਬਹੁਤ ਚੰਗੀ ਗੱਲ ਆ ਬਾਈ।
ਹਾਂਜੀ, ਆਪਦੇ ਪਿੰਡ ਦੀ ਮਿੱਟੀ ਨਾਲ ਬਹੁਤ ਪਿਆਰ ਹੁੰਦਾ,
ਪਿੰਡ ਦੀ ਮਿੱਟੀ ਨਾਲ ਹੋਣਾ ਵੀ ਚਾਹੀਦਾ, ਹਨਾ?
ਹੋਣਾ ਵੀ ਚਾਹੀਦਾ।
ਠੀਕ ਆ।
ਜਿਹੜੇ ਫਾਰਗਟ ਨੈਵਰ ਕਦੇ ਵਾਸਤੇ ਵੀ ਭੁੱਲ ਜਾਂਦੇ ਆਪਦੇ ਪਿੰਡ ਨੂੰ, ਉਹ ਕਦੇ ਵੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦੇ ਹੈਗੇ।
ਹਾਂ, ਸੋ ਆਪਣੀ ਮਿੱਟੀ ਤੇ ਆਪਣੀ ਧਰਤੀ ਨੂੰ ਨਾ ਭੁੱਲੋ, ਨਾ ਪਿਛੋਕੜ ਨੂੰ ਭੁੱਲੋ।
ਨਾ ਭੁੱਲੋ, ਕਦੇ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੋ। ਜਿਹੜਾ ਕੋਈ ਇੱਥੇ ਪੰਜਾਬ ਆ ਨਾ, ਉਹ ਕਿਤੇ ਵੀ ਨਹੀਂ ਹੈਗਾ।
ਹੂੰ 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 ਜੇ ਬਾਹਰ ਜਾ ਵੀ ਬੜੇ ਤਾਂ ਸੰਧਾਰੇ ਸੰਧੂਰੇ ਦਿੰਦੇ ਰਹੋ, ਇਹ ਵੀ ਕਹਿ।
ਹਾਂ, ਇਹ ਕੰਟੀਨਿਊ ਹੀ ਰੱਖੋ, ਜਾਰੀ ਰੱਖੋ।
ਹਾਂ, ਦਾਨ ਪੁੰਨ ਜਾਰੀ ਰੱਖੋ।
ਹਾਂਜੀ ਹਾਂ, ਜਦ ਦਾਨ ਪੁੰਨ ਜਾਰੀ।
ਤੇ ਇਹ ਪੁਰਾਣੀ ਆ ਤੇ ਆਲੇ ਦੁਆਲੇ ਖੇਤ ਨੇ, ਉਹ ਆਹ ਲੱਕੜਾਂ ਤੇ ਚੱਲਦੀ ਆ ਇਹ, ਹਨਾ? ਗੈਸ ਗੂਸ ਵਾਲਾ ਕੋਈ ਕੰਮ ਨਹੀਂ।
ਨਾ, ਲੱਕੜ ਦਾ ਦੇਸੀ ਕੰਮ ਹੀ ਵਧੀਆ।
ਹੂੰ ਲੱਕੜਾਂ ਤੇ ਚੱਲਦੀ ਆ।
ਹਾਂ,
ਤੇ ਕਿਵੇਂ ਚੱਲਦਾ ਬਾਈ ਫਿਰ ਕੰਮ ਕਰ?
ਤੇ ਲੱਕੜ ਨਾਲ ਬਿਸਕੁਟ ਵਧੀਆ ਬਣਦੇ ਕੋਲੇ ਨਾਲ।
ਹਾਂ। ਹੂੰ
ਜਿਹੜੇ ਮਸ਼ੀਨਾਂ ਚੱਲਦੀਆਂ ਬਾਜ਼ਾਰਾਂ 'ਚ, ਉਹਨੂੰ ਲੋਕ ਪਸੰਦ ਕਰਦੇ।
ਹੂੰ ਉਹ ਜਿਹੜੀ ਆਪਣੇ ਆਪਣੀ ਭੱਠੀ ਦਾ ਕੀ ਆ, ਭੱਠੀਆਂ ਬਹੁਤ ਨੇ ਸ਼ਹਿਰਾਂ 'ਚ ਵੀ ਬਹੁਤ ਨੇ, ਇਹ ਪੇਂਡੂ ਭੱਠੀ ਦਾ ਕੀ ਰਾਜ਼ ਕੀ ਆ ਵੀ ਇੱਥੇ ਲੋਕਾਂ ਦਾ ਆ ਕੇ ਬਹਿਣਾ ਜਾਂ ਇੱਥੇ ਹੀ ਬਿਸਕੁਟ ਕਢਾਉਣੇ?
ਹਾਂਜੀ। ਪੇਂਡੂ ਐ ਜੀ, ਇੱਕ ਤਾਂ ਜਗ੍ਹਾ ਸਾਫ਼ ਸੁਥਰੀ ਆ, ਇੱਕ ਘਰ ਦੀ ਫੈਮਿਲੀ ਆ ਸਾਰੀ, ਕੋਈ ਨਸ਼ੇ ਪੱਤੇ ਵਾਲਾ ਨਹੀਂ, ਕੋਈ ਜਰਦੇ ਬੀੜੀ ਵਾਲਾ ਨਹੀਂ ਗਾ।
ਹੂੰ ਹਾਂ ਹਾਂ।
ਤੇ ਬਾਕੀ ਪੀਪੇ ਲ- ਰੱਖ ਕੇ ਲੋਕ ਘਰੇ ਚਲੇ ਜਾਂਦੇ ਆ, ਵਿਸ਼ਵਾਸ ਹੈ।
ਬੀਬੀ ਸਤਿ ਸ਼੍ਰੀ ਅਕਾਲ, ਤੁਸੀਂ ਕਿੱਥੋਂ ਆਏ ਹੋ?
ਇੱਥੋਂ ਹੀ ਆਏ ਆ ਭਾਈ ਘਰਾਂ।
ਘਗਰਾਣੇ ਤੋਂ। ਤੁਸੀਂ ਕਿੰਨੇ ਕਿਲੋ ਦੇ ਬਣਾਉਣੇ ਆ?
ਬਣਾਵਾਂਗੇ ਅੱਠ ਦਸ ਕਿੱਲੋ ਦੇ।
ਅੱਠ ਦਸ ਕਿਲੋ ਦੇ।
ਹੋਰ
ਕਿੰਨੇ ਜਣਿਆਂ ਨੂੰ ਦੇਣੇ ਆ?
ਇੱਕ ਕੁੜੀ ਨੂੰ ਹੀ ਦੇਣੇ ਆ, ਬਾਕੀ ਘਰੇ ਖਾਵਾਂਗੇ।
ਬਾਕੀ ਘਰੇ ਖਾਵਾਂਗੇ। ਅੱਛਾ, ਸਪੈਸ਼ਲ ਵੀ ਹੁੰਦਾ ਇਹ 'ਚ ਕੁਛ ਦੇਸੀ ਦੂਸੀ ਘਿਓ ਵਾਲੇ ਬੀਬੀ?
ਦੇਸੀ ਘਿਓ ਜਿਹੜਾ ਕੁਛ ਮੇਵਾ ਮੂਵਾ ਸਭ ਕੁਛ ਪਾਵੋ।
ਜਿਹੜਾ ਮਰਜ਼ੀ ਪਾ ਲਓ। ਹੈ, ਠੀਕ ਹੈ।
ਹਾਂ,
ਤੇ ਸ਼ੱਕਰ ਵਾਲੇ ਵੀ ਬਣਾ ਸਕਦੇ ਹੋ,
ਸ਼ੱਕਰ ਵਾਲੇ ਬਣਵਾਵੋ, ਦੇਸੀ ਘਿਓ, ਕਾਜੂ ਬਦਾਮ ਮਗਜ਼ ਜਿਹੜਾ।
ਜਿਹੜਾ ਮਰਜ਼ੀ ਪਾ ਲਓ। ਆਹੋ, ਲੱਗਣਾ ਤਾਂ ਆਪਣੇ ਸਰੀਰ ਨੂੰ ਹੀ ਆ।
ਹਾਂ।
ਬੀਬੀ ਹੁਣੀ ਗੁੰਨਣ ਲੱਗੇ ਹੋਏ ਆ। ਇਹ ਕਿੰਨੇ ਕਿਲੋ ਦਾ ਆਟਾ ਬੀਬੀ?
ਵੀਰੇ ਦੋ ਕਿਲੋ।
ਦੋ ਕਿਲੋ ਦਾ ਆਟਾ। ਤੇ ਜਿਹੜੀ ਚੀਨੀ ਆ ਉਹ ਸਾਬਤੀ, ਉਹਦਾ ਪਤਾ ਨਹੀਂ ਲੱਗਦਾ ਫਿਰ ਕਿ ਲੱਗਦਾ ਵਿੱਚ ਖੁਰ ਜਾਂਦੀ ਆ ਉਹ।
ਹੋਰ ਤੀ ਭਾਈ ਵਿੱਚ
ਇੰਨਾ ਕੁ ਤੁਸੀਂ ਗੁੰਨਦੇ ਹੋ, ਮਤਲਬ ਘੋਲ ਦਿੰਦੇ ਹੋ ਪੂਰਾ ਹੈ। ਕੀ ਬਾਤ ਹੈ। ਐ ਆਉਂਦੇ ਆ ਹਨਾ ਪੀਪਾ ਲੈ ਕੇ ਬਾਈ। ਫਿਰ ਇਹਨਾਂ ਨੇ ਹੁਣ ਨੰਬਰ ਲਵਾ ਲੈਣਾ। ਕਿਵੇਂ, ਕੀ ਹਿਸਾਬ ਕਿਤਾਬ ਆ ਬਾਈ, ਕਿਵੇਂ ਕਿੰਨੇ ਕੁ ਦਿਨਾਂ ਦਾ ਨੰਬਰ ਚੱਲਦਾ ਪਿਆ ਇੱਥੇ?
ਇਹਨਾਂ ਦੀ ਸ਼ਾਮ ਨੂੰ ਵਾਰੀ ਆਉਣੀ ਆ।
ਇਹ ਜਿਹੜੇ ਹੁਣ ਆਏ ਨੇ ਸਵੇਰੇ।
ਅਗਲੀ ਕੱਲ੍ਹ ਨੂੰ ਆਊ, ਇਹ ਵੀ ਪਤਾ।
ਅੱਛਾ, ਅਗਲੀ ਕੱਲ੍ਹ ਨੂੰ ਆਊ। ਇੱਕ ਦਿਨ ਚ ਕਿੰਨੇ ਕੁ ਬਿਸਕੁਟ ਇੱਥੇ ਨਿਕਲ ਜਾਂਦੇ ਆ?
ਅੱਸੀ ਨੱਬੇ ਕਿਲੋ ਆਟਾ ਕੱਢ ਦਿੰਦੇ ਆ।
ਅੱਸੀ ਨੱਬੇ ਕਿਲੋ ਆਟਾ ਨਿਕਲ ਜਾਂਦਾ। ਕਿੰਨੇ ਬੰਦੇ ਇੱਥੇ ਕੰਮ ਕਰਦੇ ਆ ਬਾਈ?
ਤਿੰਨ ਬੰਦੇ।
ਤਿੰਨ ਬੰਦੇ ਕੰਮ ਕਰਦੇ ਆ। ਮਤਲਬ ਅੱਸੀ ਕਿਲੋ ਆਟਾ ਕਿੰਨੇ ਕੁ ਬੰਦੇ ਭੁਗਤਾਨ ਹੋ ਜਾਂਦੇ ਆ?
ਹੁਣ ਐ ਜੀ ਭੁਗਤਾਨ ਤਾਂ ਕਿਸੇ ਦਾ ਦਸ ਕਿਲੋ ਆਟਾ ਹੁੰਦਾ, ਕਿਸੇ ਦਾ ਵੀਹ ਹੁੰਦਾ, ਕਿਸੇ ਦਾ ਦੋ ਹੁੰਦਾ।
ਹੂੰ ਵੱਡੇ ਸੰਧਾਰੇ ਵਾਲੇ ਨੇ ਪਰਿਵਾਰ ਇੱਥੇ, ਧੀ ਨੂੰ ਵੀ ਦੇਣਾ, ਭੈਣ ਨੂੰ ਵੀ ਦੇਣਾ, ਭੂਆ ਨੂੰ ਵੀ ਦੇਣਾ, ਗਾਹਾਂ ਭੂਆ ਨੂੰ ਵੀ ਦੇਣਾ, ਮਤਲਬ ਗਾਹਾਂ ਚਾਰ ਪੰਜ ਪੀੜ੍ਹੀਆਂ ਨੂੰ ਦੇ ਆਉਣਾ।
ਹਾਂਜੀ, ਵੱਡੇ। ਭੂਆ ਨੂੰ ਵੀ ਦੇਣਾ। ਹੁਣ ਹੁਣ ਵੱਡੇ ਲਾਣੇ ਇਕੱਠੇ ਨੇ ਕਈ ਦੋ ਦੋ ਤਿੰਨ ਤਿੰਨ ਭਾਈ, ਉਹਨਾਂ ਦਾ ਵੀਹ ਵੀਹ ਕਿਲੋ ਆਟਾ ਹੋ ਜਾਂਦਾ ਹੈ।
ਹੂੰ ਜਿਵੇਂ ਬਾਪੂ ਹੋਣੀ ਨੇ। ਹੂੰ ਮਤਲਬ ਆਏ ਆ। ਜਾਂਦੇ ਜਾਂਦੇ ਕੀ ਕਹੋਗੇ ਸਾਡੇ ਦੋਸਤਾਂ ਨੂੰ?
ਹੁਣ ਆਇਆ ਨਾ ਦੂਰੋਂ ਦੇਖਣ, ਜਿਵੇਂ ਕੋਈ ਜਤੌਲੀ ਹੋ ਗਈ ਅਤੇ ਕਾਲਖ ਹੋ ਗਿਆ, ਧੂਰਕੋਟ ਹੋ ਗਿਆ, ਰੰਗੀਆਂ, ਲਹਿਰਾ, ਇਹਨਾਂ ਪਿੰਡਾਂ ਤੋਂ ਜ਼ਿਆਦਾ ਅਹਿਮਦਗੜ੍ਹ ਤੋਂ ਆਉਂਦੇ ਆ।
ਹਾਂ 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 ਕਿੰਨੇ ਕੁ ਪਿੰਡ ਆਲੇ ਦੁਆਲਿਓਂ ਆਪਣੇ ਆ ਜਾਂਦੇ ਆ?
ਆ ਜਾਂਦੇ ਆ ਪੰਜ ਛੇ ਪਿੰਡ ਜੀ।
ਪੰਜ ਛੇ ਪਿੰਡ ਆ ਜਾਂਦੇ।
ਹਾਂਜੀ।
ਇਹ ਇਹ ਮਹੀਨੇ ਕੁ ਦਾ ਹੀ ਕੰਮ ਹੁੰਦਾ ਹਨਾ ਸੰਧਾਰੇ ਵਾਲਾ?
ਡੇਢ ਡੇਢ ਕੁ ਮਹੀਨਾ, ਡੇਢ ਮਹੀਨੇ ਪੂਰਾ ਵਧੀਆ ਐਨ, ਵਧੀਆ ਪੂਰਾ।
ਡੇਢ ਕੁ ਮਹੀਨੇ ਦਾ ਸੀਜ਼ਨ ਹੈ ਡੇਢ ਐਨ ਪੂਰਾ, ਫਿਰ ਵਧੀਆ ਸਰ ਜਾਂਦਾ ਬਾਈ, ਲੱਗ ਵੀ ਜਾਂਦਾ ਵਧੀਆ। ਠੀਕ ਹੈ। ਇਹ ਲੱਕੜਾਂ ਵਾਲੀ ਭੱਠੀ ਆ। ਜਾਂਦੇ ਜਾਂਦੇ ਆਪਣੇ ਦੋਸਤਾਂ ਨੂੰ ਕੀ ਕਹੋਗੇ ਵੀ ਜਿਹਨੇ ਮੇਰੇ ਵਰਗੇ ਨੇ ਸ਼ਹਿਰ ਤੋਂ ਵੀ ਆਉਣਾ ਜਾਂ ਫੋਨ ਫਾਨ ਤੇ ਜਾਂ ਬਾਹਰਲੇ ਮੁਲਕ ਵਾਲੇ ਆਰਡਰ ਕਰ ਦੋਗੇ ਤਿਆਰ?
ਹਾਂ, ਜਦੋਂ ਮਰਜ਼ੀ ਜੀ।
ਫੋਨ ਨੰਬਰ ਤਾਂ ਬੋਲੋ।
ਅਠਾਨਵੇਂ ਸੱਤ ਸਤਾਸੀ ਅਠੱਤਰ ਤਿੰਨ ਸੌ ਛਿਆਨਵੇਂ ਜੀ। ਇੱਕ ਨੰਬਰ ਹੋਰ ਹੈ ਜੀ, ਚੁਰਾਨਵੇਂ ਛੇ ਪੰਤਾਲੀ ਤਰੇਹਠ ਪੰਜ ਇਕਾਨਵੇਂ।
ਹਾਂ ਬੋਲ ਦਿਓ। ਇਹਦੇ ਮਤਲਬ ਤੁਹਾਨੂੰ ਕਾਲ ਕਰਨ ਜੇ ਬਾਹਰ ਬੈਠੇ ਆ ਵੀ ਸਾਡੇ ਐਨ ਆਰ ਆਈ, ਉਹ ਤੁਸੀਂ ਸੰਧਾਰਾ ਆਲੇ ਦੁਆਲੇ ਲਵੇ ਲਾਉਣੇ ਦੇ ਪਿੰਡਾਂ 'ਚ, ਲੁਧਿਆਣੇ ਦੂਰ, ਪਾਰਸਲ ਪੂਰਸਲ ਵੀ ਕਰ ਦੋਗੇ?
ਕਾਲ ਕਾਲ ਕਰ। ਹਾਂਜੀ ਹਾਂਜੀ, ਕਰ ਦਿਆਂਗੇ ਜੀ।
ਪਾਰਸਲ ਵੀ ਹੋ ਜਾਊਗਾ। ਸੋ ਇਹ ਇਸ ਵੇਲੇ ਆ ਅਸੀਂ ਘਗਰਾਣੇ, ਕਿਲ੍ਹਾ ਰਾਏਪੁਰ ਤੋਂ ਕੋਲੇ ਹੀ ਇਹ ਪਿੰਡ ਤੇ ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ ਇਹ ਘਗਰਾਣਾ।
ਜ਼ਿਲ੍ਹਾ ਲੁਧਿਆਣਾ,
ਸੋ ਅਹਿਮਦਗੜ੍ਹ ਤੋਂ ਚੱਲ ਕਰੋ ਚਾਰ ਕਿਲੋਮੀਟਰ ਪਿੱਛੇ।
ਅਹਿਮਦਗੜ੍ਹ ਤੋਂ ਚਾਰ ਕਿਲੋਮੀਟਰ ਆ ਪਿੱਛੇ
ਸੋ ਤੁਸੀਂ ਸੰਧਾਰੇ ਵਾਲੇ ਬਿਸਕੁਟ ਸੀਜ਼ਨ ਚੱਲਦਾ ਪਿਆ ਤੇ ਮੂਹਰੇ ਰੱਖੜੀਆਂ ਤੱਕ ਹਜੇ ਜਿਨ੍ਹਾਂ ਨੇ ਸੰਧਾਰੇ ਨਹੀਂ ਦਿੱਤੇ ਉਹ ਆਪਣਾ ਸੰਧਾਰਾ ਬਣਵਾ ਕੇ ਆਪਣੀਆਂ ਭੈਣਾਂ ਨੂੰ, ਭੂਆ ਨੂੰ ਦੇ ਸਕਦੇ ਆ, ਦਾਨ ਪੁੰਨ ਕਰ ਸਕਦੇ ਆ।
ਦੇ ਸਕਦੇ।
ਜਿਵੇਂ ਬਾਪੂ ਹੁਣਾਂ ਨੇ ਦੱਸਿਆ ਵੀ ਦਾਨ ਪੁੰਨ ਕਰਦੇ ਰਹਿਣਾ ਚਾਹੀਦਾ। ਕਈਆਂ ਨੂੰ ਪਝੱਤਰ ਸਾਲ ਹੋ ਗਏ, ਕਈਆਂ ਨੂੰ ਅੱਸੀ ਸਾਲ ਹੋ ਗਏ। ਮੇਰੇ ਵਰਗੇ ਨੇ ਪਹਿਲਾ ਸੰਧਾਰਾ ਦੇਣ ਜਾਣਾ ਤੇ ਮੈਂ ਲੈਣ ਆਇਆ ਬਾਈ ਕੋਲੇ। ਸੋ ਆਓ ਮਿਲਦੇ ਆ ਅਗਲੀ ਵੀਡੀਓ 'ਚ। ਉਨੀ ਦੇਰ ਲਈ ਖਿਮਾ ਦੇ ਜਾਚਕਾਂ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ। ਮਿਲਦੇ ਰਹਾਂਗੇ, ਐਸੀਆਂ ਵੀਡੀਓਜ਼ ਤੁਹਾਡੇ ਦਰਮਿਆਨ ਲਿਆਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ।